ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਮੋਗੇ ਨੂੰ ਦੂਰੀ ਤੈਅ ਕਰਦੇ ਆ, ਉਸੇ ਰੋਡ ਦੇ ਉੱਤੇ ਹੀ ਗਿੱਲ ਪਿੰਡ ਆਉਂਦਾ, ਬਾਘੇ ਪੁਰਾਣੇ ਵਾਲਾ ਗਿੱਲ ਪਿੰਡ ਵੱਜਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਔਰ ਇੱਕ ਬਾਈ ਹੁਣਿਆਂ ਦੀ ਮੱਝ ਵਿਕਾਊ ਆ। ਮਿਹਨਤੀ ਪਰਿਵਾਰ ਆ ਮਿੱਤਰੋ, ਕਿਉਂਕਿ ਹਮੇਸ਼ਾ ਜ਼ਿਕਰ ਤੇ ਫਿਕਰ ਮੈਂ ਉਸ ਪਰਿਵਾਰ ਦਾ ਕਰਦਾ ਹੁੰਦਾ ਜਿਹੜਾ ਪਰਿਵਾਰ ਮਿੱਤਰੋ ਮਿਹਨਤੀ ਹੋਵੇ। ਅੱਜ ਇਹ ਪਰਿਵਾਰ ਵੀ ਮਿੱਤਰੋ ਤੋਕੜਾਂ ਗੱਬਣਾਂ ਚੈੱਕ ਪਾਸ ਮਈਆਂ ਲੈ ਕੇ ਆਉਂਦਾ ਵਾ ਤੇ ਫਿਰ ਵੇਚਦਾ ਬਾਈ। ਤੇ ਅੱਜ ਬਾਈ ਦੇ ਕੋਲੇ ਮਿੱਤਰੋ ਤਿਆਰ ਕੀਤੀ ਇੱਕ ਤੋਕੜ ਗੱਬਣ ਲਿਆ ਕੇ ਘਰੇ ਮਿਹਨਤ ਦੇ ਨਾਲ ਤਿਆਰ ਕੀਤੀ ਮੈਂਹ ਵਿਕਾਊ ਲਾਈ ਆ ਬਾਈ ਨੇ। ਮੈਂ ਦੱਸ ਦੇਵਾਂ, ਇਹ ਮੈਂਹ ਤੀਜਾ ਸੂਆ ਸੂੰਦੀ ਆ ਮਿੱਤਰੋ। ਸੂਣ ਦੇ ਵੀਰੇ ਤੋਰਦੀ ਕੱਢਦੀ ਬਾਹਰ ਨੂੰ। ਤੀਜਾ ਸੂਆ ਸੂੰਦੀ ਆ ਪਿਊਸ, ਤੀਜਾ ਸੂਆ ਸੂੰਦੀ ਆ ਇਹ ਮਿੱਤਰੋ। ਸੂਣ ਦੇ ਵਿੱਚ ਹਜੇ ਇਹਦੇ 8 ਤੋਂ 10 ਦਿਨ ਬਾਕੀ ਆ। ਜਦੋਂ ਵੀਰੇ ਨੇ ਤੋਕੜ ਗੱਬਣ ਲਿਆਂਦੀ ਸੀ, ਉਦੋਂ ਵੀ ਚੰਗਾ ਦੁੱਧ ਦੇਈ ਗਈ ਇਹ ਕਰਮਾਂ ਵਾਲੀ। ਬਾਕੀ ਮੈਂਹ ਦੁੱਧ ਵਾਲੀ ਆ, ਕਿਉਂਕਿ ਲੇਵਾ ਲਿਬਾਸ ਬਹੁਤ ਆ ਮੈਂਹ ਨੂੰ ਥੱਲੋਂ ਲੱਗਾ ਹੋਇਆ। ਥੱਲੋਂ ਤੁਸੀਂ ਮਿਲਕ ਵੇਨ ਆ ਜਿਹੜੀ, ਉਹ ਵੀ ਵੇਖੋ ਕਿੱਡੀ ਮਜ਼ਬੂਤ ਲੱਗੀ ਹੈ ਪਰਮਾਤਮਾ ਵੱਲੋਂ, ਜੋ ਕਿ ਮੈਂਹ ਦੁੱਧ ਵਾਲੀ ਆ ਬਾਈ। ਸਮਝਣ ਵਾਲੇ ਨੇ ਸਮਝ ਜਾਣਾ ਇਹਨੂੰ, ਲੈਣ ਵਾਲੇ ਨੇ ਲੈ ਜਾਣਾ ਇਹਨੂੰ, ਪਰਖਣ ਵਾਲੇ ਨੇ ਪਰਖ ਜਾਣਾ ਇਹਨੂੰ। ਪਰ ਪਰਖ ਕਰਨ ਵਾਲੇ ਨੂੰ ਇਹ ਜ਼ਰੂਰੀ ਬੇਨਤੀ ਆ ਵੀ ਮੈਂਹ ਨੂੰ ਪਰਖਿਓ ਜ਼ਰੂਰ ਇੱਕ ਵਾਰੀ ਕੋਲੇ ਆ ਕੇ। ਲੈ ਵੀ ਦੀਪ ਸਿਆਂ, ਇਹਦੇ ਲੇਵੇ ਤੇ ਇਹਦੀਆਂ ਨਾੜਾਂ, ਇਹਦੀ ਦੁੱਧ ਵਾਲੀ ਵੈਣ ਆ ਜਿਹੜੀ, ਉਹ ਜ਼ਰੂਰ ਵਿਖਾ ਦੀ। ਮਿਲਕ ਵੇਨਸ ਆ ਜਿਹੜੀ ਉਹ ਮਿੱਤਰੋ ਸਟਰੋਂਗ, ਔਰ ਜਿਹੜੀਆਂ ਲੇਵੇ ਦੇ ਉੱਤੇ ਬਣਾਵਟਾਂ ਹੁੰਦੀਆਂ, ਜਿਹੜੀਆਂ ਲੇਵੇ ਦੀਆਂ ਬਣਤਰਾਂ ਹੁੰਦੀਆਂ, ਉਹ ਕਮਾਲ ਆ ਮੈਂਹ ਨੂੰ ਲੱਗੀਆਂ ਹੋਈਆਂ ਮਿੱਤਰੋ। ਹਜੇ ਮੈਂਹ 10 ਦਿਨਾਂ ਨੂੰ ਕੁਝ ਦੀ ਕੁਝ ਹੋਰ ਤਿਆਰ ਹੋਊਗੀ, ਅੱਜ ਕੱਚੀ ਆ ਮਿੱਤਰੋ। ਦੁੱਧ ਚੋਣ ਵਾਲਾ ਹੋਵੇ ਮੈਂਹ 13-14 ਕਿਲੋ ਦੁੱਧ ਦੇ ਦੂਗੀ, ਪਰ ਤੁਸੀਂ 12 ਮੰਨ ਕੇ ਖਰੀਦਿਓ ਮਿੱਤਰੋ। ਇਹਦੀ ਡਿਮਾਂਡ ਆ ਜਿਹੜੀ ਵੀਰੇ ਨੇ ਰੱਖੀ ਆ 1 ਲੱਖ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਈ ਨਾਮ ਕੀ ਪੁੱਛ ਕੇ ਆਉਣ ਵੀਰੇ ਆਪਣਾ? ਸੁਖਮੰਦਰ ਸਿੰਘ। ਸੁਖਮੰਦਰ ਸਿੰਘ ਬਾਈ ਦੇ ਤੁਸੀਂ ਨਾਂ ਪੁੱਛ ਕੇ ਆਉਣਾ। ਜਦੋਂ ਤੁਸੀਂ ਗਿੱਲ ਪਿੰਡ ਦੇ ਵਿੱਚ ਐਂਟਰੀ ਕਰ ਲਈ ਮਿੱਤਰੋ, ਬਸ ਜਿੱਥੇ ਪੁਲ ਬਣਿਆ ਹੋਇਆ, ਜਿੱਥੇ ਅੱਡਾ ਬਣਿਆ ਹੋਇਆ, ਅੱਡੇ ਤੋਂ ਤੁਸੀਂ ਮਿੱਤਰੋ ਲੰਗਿਆਣੇ ਵਾਲੀ ਸਾਈਡ ਨੂੰ ਨਾਲ ਹੀ ਜਮਾਂ ਪੁਲ ਦੇ ਸੂਏ ਦੇ ਨਾਲ ਹੀ ਮੁੜ ਜਾਣਾ। ਫੇਰ ਤੇ ਬਾਬੂ ਮੁੜ ਕੇ ਸੜਕ ਸਿੱਧੀ ਬਾਈ ਉਹਨਾਂ ਦੇ ਭਾਈ ਬਸਤੀ ਦੇ ਵਿੱਚ ਆਉਂਦੀ ਹੈ ਮਿੱਤਰੋ। ਤੇ ਮੁਹੱਲਾ ਕਿਹੜਾ ਵੱਜਦਾ ਵੀਰੇ ਇਹ? ਵੇਰਕਾ ਡੇਅਰੀ ਦੇ ਕੋਲ। ਵੇਰਕਾ ਡੇਅਰੀ ਦੇ ਕੋਲੇ ਬਾਈ ਦਾ ਘਰ ਆ, ਸੁਖਮੰਦਰ ਸਿੰਘ ਬਾਈ ਦਾ ਨਾਮ ਆ। 1 ਲੱਖ ਰੁਪਈਆ ਡਿਮਾਂਡ ਆ। ਨੰਬਰ ਕਿੰਨਾ ਵੀਰੇ ਆਪਣਾ? 90418 78 76096, 90418 76096। ਲੈ ਵੀ ਮਿੱਤਰੋ, ਇਸ ਨੰਬਰ ਤੇ ਤੁਸੀਂ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਗਿੱਲ, ਜ਼ਿਲ੍ਹਾ ਮੋਗਾ, ਬਾਘਾ ਪੁਰਾਣਾ ਸ਼ਹਿਰ ਨੇੜੇ ਮਿੱਤਰੋ, ਤੇ ਮੋਗਾ ਵੀ ਆ ਨੇੜੇ। ਤੇ ਤੋਰਨ ਵਾਲਾ ਬਾਈ ਸਾਡਾ ਇੱਕ ਵਾਰੀ ਜ਼ਰੂਰ ਵਿਖਾ ਦੇ ਵੀ ਆਹ ਬਾਈ ਦੇ ਆੜੀ ਆ ਗਏ ਇੱਧਰਲੇ ਪਾਸੇ। ਦੀਪ ਕੈਮਰਾ ਨੂੰ ਮਾਰੀਂ ਮਾੜਾ ਜਿਹਾ। ਆ ਬਾਈ ਸਾਰੇ ਬਾਈ ਦੇ ਆੜੀ ਆ ਮਿੱਤਰੋ। ਠੀਕ ਆ ਬਾਈ, ਸਤਿ ਸ੍ਰੀ ਅਕਾਲ।